ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਭਣਾ ਬਾਈ ਤੇ ਦੋ ਤਾਜ਼ੀਆਂ ਸੂਈਆਂ ਤੇ ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਜਗਸੀਰ ਸਿੰਘ ਜੀ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਬਲਾਕ ਰਾਮਪੁਰਾ ਫੂਲ ਜੀ।
ਠੀਕ ਹੈ ਬਾਈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਇਧਰ ਭਾਈ ਰੂਪਾ ਪੈ ਜਾਂਦਾ ਜੀ, ਇਧਰ 7 ਕਿਲੋਮੀਟਰ ਤੇ ਭਦੌੜ ਹੈਗਾ ਜੀ।
ਠੀਕ ਹੈ ਬਾਈ।
ਇਧਰ 19 ਬਾਟੀ 7-8 ਕਿਲੋਮੀਟਰ ਫੂਲ ਹੈਗਾ, ਰਾਮਪੁਰਾ ਫੂਲ 20 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਜ਼ਿਲ੍ਹਾ ਬਠਿੰਡਾ ਹਨਾ?
ਜੀ।
ਮੋਬਾਈਲ ਨੰਬਰ ਬੋਲ।
9452 9922 ਜੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇੱਧਰੋਂ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ ਵੱਡੇ ਢਾਂਚੇ ਦੀ, ਤੋਕੜ ਗੱਭਣ ਹੈ?
ਤੋਕੜ ਗੱਭਣ ਜੀ।
ਕਿਹੜਾ ਸੂਆ ਬਾਈ?
ਸੂਆ ਇਹ ਤੀਜਾ ਸੂੰਦੀ ਹੈ ਜੀ।
ਠੀਕ ਹੈ ਬਾਈ, ਕਿੰਨੇ ਟਾਈਮ ਦੀ ਗੱਭਣ?
ਇਹ 3.5 ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਠੀਕ ਹੈ ਬਾਈ, ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਤਾਜੀ ਥੱਲੇ ਤਿੰਨਾਂ ਥਣਾਂ ਚੋਂ 28 ਲੀਟਰ ਦੁੱਧ ਸੀ ਜੀ।
ਠੀਕ ਹੈ।
ਇਸ ਟਾਈਮ ਇਹਦੇ ਥੱਲੇ 12-13 ਲੀਟਰ ਦੁੱਧ ਹੈਗਾ।
ਠੀਕ ਹੈ ਬਾਈ, ਖੋਲ ਦੇ ਬਾਈ ਤੋਰ ਕੇ ਦਿਖਾ ਦੇ।
3.25 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈਗੀ।
ਠੀਕ ਹੈ ਬਾਈ।
ਜੇ ਕੋਈ ਵੀਰ ਨਾਲ ਸੌਦਾ ਹੁੰਦਾ, ਉਹ ਆਪਦੀ ਚੈੱਕ ਕਰਾ ਕੇ ਲੈ ਜੇ, ਆਪਦੀ ਤਸੱਲੀ ਕਰ ਲੇ।
ਠੀਕ ਹੈ ਬਾਈ, ਠੀਕ। ਥਣ ਓਕੇ ਆ ਬਾਈ?
ਥਣ ਓਕੇ ਆ ਜੀ, ਤਿੰਨ ਕੰਪਲੀਟ ਆ ਗਏ।
ਠੀਕ ਆ ਬਾਈ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਵੱਡਾ ਕੱਦ ਆ, ਫੁੱਲ ਬਰੀਡ ਆ। ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ। ਇੱਕ ਥਣ ਤੋਂ ਬਾਈ ਤਿਲ ਆ ਕਿ ਨਹੀਂ?
ਹਾਂਜੀ, ਇੱਕ ਥਣ ਤੋਂ ਤਿਲ ਆ ਜੀ, ਤਿੰਨ ਸਹੀ ਹੈ ਜੀ।
ਇੱਕ ਥਣ ਤੋਂ ਤਿਲ ਆ ਹਨਾ? ਤਿੰਨ ਸਹੀ ਚੱਲਦੇ ਆ ਨਾ? ਠੀਕ ਆ ਬਾਈ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, ਬਰੀਡ ਫੁੱਲ ਆ ਬਾਈ। ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਜੀ ਇਹਦਾ 38,000 ਰੁਪਈਆ ਦਾ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, 38,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਜਰਸੀ ਹੈ ਜੀ, ਪਹਿਲਣੀ ਸੂੰਦੀ ਹੈਗੀ।
ਪਹਿਲਾ ਸੂਆ ਜਰਸੀ।
ਹਾਂਜੀ,
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ ਬਾਈ?
ਦੁੱਧ ਦੇਣਾ ਚਾਹੀਦਾ ਡਾਕਟਰ 17-18 ਕਿਲੋ। ਹਜੇ ਤਾਂ ਕੱਚੀ ਹੈਗੀ, ਦਿਨ ਲੈ ਜੂਗੀ 7-8 ਦਿਨ।
ਬਰੀਡ। ਠੀਕ ਆ ਬਾਈ, ਫੁੱਲ ਬਰੀਡ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਸੋਹਣਾ ਤਿਆਰ ਕਰਦੀ ਹੁੰਦੀ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਜਾਤ ਵਾਲੀ ਪੈੜ ਆ। ਗਰਮੀ ਦਾ ਮੌਸਮ ਹੁੰਦਾ, ਫੁੱਲ ਕਾਮਯਾਬ ਰਹੂਗੀ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ 65,000 ਰੁਪਏ ਮੁੱਲ ਆ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, 65,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂਗੀ ਜਿਹੜੇ ਹਿਸਾਬ ਨਾਲ ਲੇਵਾ ਲੱਗਿਆ ਲੈ। ਕਿਆ ਵਾ।
ਹਜੇ ਤਾਂ ਕੱਚੀ ਕੱਚੀ ਆ ਡਾਕਟਰ, ਫੁੱਲ ਬਣਨਾ ਬੈੜ ਨੇ।
ਸਹੀ ਗੱਲ ਆ ਬਾਈ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ। ਬੱਚਾ ਕੀ ਹੈ ਮਗਰ?
ਬੱਚਾ ਬੱਸਾ ਹੈਗਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਬੌਲਾ ਬਾਈ ਹੁਣ?
ਬੌਲਾ ਹੈਗਾ ਜੀ 15 ਕਿਲੋ, ਤੋਲ ਕੇ ਦੇ ਦਾਂਗੇ ਇਸ ਟਾਈਮ।
ਠੀਕ ਆ ਬਾਈ। ਜੇਰ ਕੰਪਲੀਟ ਆ ਬਾਈ?
ਜੇਰ ਕੰਪਲੀਟ ਜੀ, ਉਹਦੀ ਆਪਣੇ ਕੋਲੇ ਵੀਡੀਓ ਪਈ ਹੈ ਜੀ।
ਠੀਕ ਆ ਬਾਈ। ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ, ਥਣ ਲੇਵਾ ਚੰਗਾ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਜੀ।
ਇੱਕ ਨੰਬਰ ਆ, ਠੀਕ ਆ ਬਾਈ। ਕੁਆਲਿਟੀ ਤੇ ਬਰੀਡ ਚੈੱਕ ਕਰੋ ਬਾਈ, ਤੋਰਾ ਚੈੱਕ ਕਰੋ ਬੈੜ ਦਾ, ਚੰਗਾ ਫੁੱਲ ਬਰੀਡ ਆ ਬਾਈ। ਕਿਆ ਬਾਤ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ ਕੱਲਾ ਕੱਲਾ।
ਆ ਬੱਚਾ ਮੂਹਰੇ ਵੱਜਿਆ ਕਰਕੇ ਉਤਰਿਆ ਜੀ ਡਾਕਟਰ।
ਸਹੀ ਆ। ਬੱਚਾ ਮੂੰਹ ਲਾ ਗਿਆ, ਉਹਦਾ ਕਰਕੇ ਉਤਰਿਆ ਹੀ ਬਾਈ। ਠੀਕ ਆ ਕਿ ਨਹੀਂ? ਲੇਵਾ ਲੂਵਾ ਬਹੁਤ ਆ ਕਰਮ ਵਾਲੇ ਦਾ। ਗੁਲਾਬੀ ਥਣ, ਪਛਾਂ ਤੋਂ ਅਡਰ ਦੇਖੋ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਲੈ ਬਾਈ, ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਜੀ।
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਇਹਦਾ ਵੀ 60,000 ਆ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ, 60,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ ਬਾਈ। ਬਾਕੀ ਧਾਰਾਂ ਮਾਰਨੀਆਂ ਬਾਈ?
ਧਾਰਾਂ ਮਾਰ ਦਿੰਨੇ ਆ ਜੀ।
ਧਾਰਾਂ ਮਾਰ ਦਿੰਨੇ ਬਾਈ। ਚਵਾਈ ਚੰਗੀ ਆ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਬੱਚਾ ਵੀ ਲਾਉਣ ਦੀ ਲੋੜ ਨਹੀਂ। ਲੈ ਕਿਆ ਬਾਤ ਆ ਬਾਈ, ਪੂਰੀ ਇੱਕ ਨੰਬਰ ਚਵਾਈ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ। ਲੈ ਚੋਣ ਬੜਾ ਚੰਗਾ ਹੈ ਨਾ ਜੀ?
ਬਾਹਲਾ ਚੰਗਾ ਜੀ, ਬਸ ਬੈਠਾ ਬੰਦਾ ਤੇ ਉੱਠ ਖੜਿਆ।
ਸਹੀ ਗੱਲ ਆ ਬਾਈ, ਮੋਟਾ ਮੋਟਾ ਚੋਣਾ, ਨਿਬੜਦੀ ਆ ਚਵਾਈ। ਚਵਾਈ ਤਾਂ ਇੱਕ ਨੰਬਰ ਆ ਬਾਈ। ਛੱਡ ਦੇ ਬਾਈ, ਬਹੁਤ ਆ ਬਾਈ। ਇੱਕ ਨੰਬਰ ਚਵਾਈ ਆ, ਥਣ ਵੀ ਮੁੱਠੀ ਵਾਲਾ ਬਾਈ। ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਹੈ ਜੀ 3 ਵਜੇ।
ਬੱਚਾ ਕੀ ਦੇਤਾ?
ਬੱਸੀ ਦਿੱਤੀ ਹੈ ਜੀ।
ਬੜੀ ਚੰਗੀ ਦਿੱਤੀ ਆ।
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ, ਕੋਕਾ ਪੀਸ ਆ ਬਾਈ। ਵੈੜ ਵੀ ਖੈਰ ਬਹੁਤ ਚੰਗੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦਾ ਡਾਕਟਰ ਸੂਆ ਜਾਂ ਮਾੜਾ ਜਿਹਾ ਕੱਖ ਕੁੱਖ ਨਹੀਂ ਚੱਕੇ।
ਠੀਕ ਆ।
ਹਾਂ।
ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਚਵਾਈ ਹੈ ਜੀ।
ਇੱਕ ਨੰਬਰ।
ਅਗਲਾ ਆਪਦੀ ਤਸੱਲੀ ਕਰਕੇ ਲਿਜਾਵੇ ਪੂਰੀ।
ਠੀਕ ਆ ਬਾਈ।
ਜੇਰ ਆ ਪਈ ਹੈ ਜੀ ਬੱਠਲ ਚ।
ਜੇਰ ਵੀ ਬਾਈ ਰੱਖੀ ਬੈਠਾ, ਦਿਖਾ ਦਿੰਦੇ, ਕੋਈ ਚੱਕਰ ਨਹੀਂ ਬਾਈ। ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ, ਸੂਈ ਸਵਾਈ, ਬੱਚਾ ਮਗਰ ਵੱਛੀ ਤੇ ਜੇਰ ਬਾਈ ਬੱਠਲ 'ਚ ਰੱਖੀ ਬੈਠਾ ਗਾ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹ ਡਾਕਟਰ ਦੇਣ ਲੈਣ ਹੀ ਹੋਊਗਾ।
ਠੀਕ ਆ।
65,000 ਦੇ ਵਿੱਚੋਂ ਮਾਨ ਤਾਨ ਹੋਊਗਾ ਜੀ।
65,000 ਰੁਪਿਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਚਵਾਈ ਚੁਈ?
ਇੱਕ ਨੰਬਰ ਹੈ ਜੀ ਚਵਾਈ।
ਇੱਕ ਨੰਬਰ ਆ। ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣੀ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਈ?
ਦਿਨ ਲੈ ਜੂਗੀ ਦੋ ਕੁ ਜੀ।
2 ਕੁ ਦਿਨ ਲਊ।
ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੋ ਡਾਕਟਰ ਭਾਂਡੇ ਦੇ ਮੁਤਾਬਕ ਵੈੜ ਨੂੰ ਦੇਣਾ ਚਾਹੀਦਾ ਖੁੱਲਾ 20 ਲੀਟਰ ਦੁੱਧ।
ਠੀਕ ਹੈ ਬਾਈ, 20 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਕੁਆਲਿਟੀ ਚੈੱਕ ਕਰੋ, ਬਰੀਕੀ 'ਚ ਫੁੱਲ ਆ, ਫੁੱਲ ਬਰੀਡ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਚਾਰ ਦੰਦ ਆ ਡਾਕਟਰ।
ਚਾਰ ਦੰਦ।
ਹਾਂ।
ਠੀਕ ਆ ਬਾਈ, ਚਾਰ ਦੰਦ, ਬਿਊਟੀ ਚੈੱਕ ਕਰੋ ਬਾਈ, ਕਿਆ ਬਾਤ ਆ। ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
75,000 ਜੀ।
75,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ, ਵੈੜ ਬਹੁਤ ਚੰਗੀ ਆ। ਥਣ ਲੇਵਾ ਦੇਖੋ ਲੈ, ਅਡਰ ਬੜਾ ਕਮਾਲ ਦਾ ਨਾ ਬਾਈ।
ਹਾਂਜੀ।
ਬਹੁਤ ਸੋਹਣਾ ਅਡਰ ਤੇ ਥਣ ਦੇਖੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਚਵਾਈ ਚੁਈ ਦੀ ਤਾਂ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਿਆ। ਕਿਆ ਬਾਤ।
ਹਜੇ ਤਾਂ ਡਾਕਟਰ ਕੱਚੀ ਹੈਗੀ, ਗੂੰਦ ਮਾਰੀ ਜਾਂਦੀ ਹੈਗੀ।
ਠੀਕ ਆ,
ਹਾਂ, ਹਜੇ ਤਾਂ ਬਣਨਾ ਬਹੁਤ ਆ ਵੈੜ ਨੇ।
ਅੱਗੇ ਬਾਈ 6 ਨੰਬਰ ਤੇ ਕਿਹੜਾ ਸੂਆ?
ਇਹ ਵੀ ਪਹਿਲਣੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂ ਜੀ ਹਫਤਾ।
ਹਫਤਾ ਲੈ ਜੂ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹ ਵੀ 15 ਦੇਣਾ ਚਾਹੀਦਾ ਡਾਕਟਰ ਨੂੰ।
15 ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਹਫਤੇ ਦੀ ਕੱਚੀ ਆ, ਪਹਿਲਾ ਸੂਆ, ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਪ੍ਰਿੰਟ ਬੜਾ ਚੰਗਾ, ਬਰੀਡ ਬੜੀ ਚੰਗੀ ਆ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ। ਕਿਆ ਬਾਤ ਆ ਬਾਈ, ਕੱਚੀ ਕੱਚੀ ਆ ਨਾ?
ਹਾਂਜੀ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਲੀ ਕੱਚੀ ਕੱਚੀ ਆ। ਢਿੱਲਾਂ ਦੇਖੋ, ਢਿੱਲਾਂ ਬਹੁਤ ਹੁੰਦੀ ਆ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ, ਕਿਆ ਬਾਤ। ਮੁੱਲ ਕੀ ਦੱਸਿਆ ਇਹਦਾ?
ਇਹਦਾ ਮੁੱਲ 52,000 ਕਰਦੇ ਆ ਜੀ।
ਮਾਣ ਤਾਣ ਹੋ ਜੂ?
ਬਸ ਮਾਣ ਤਾਣ ਹੀ ਹੋਊਗਾ ਜੀ ਇਹ ਚੋਂ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਵੀ ਪਹਿਲਣੀ ਹੈ ਜੀ।
ਪਹਿਲਣੀ ਆ ਬਾਈ।
ਇਹ ਥੋੜੀ ਜਿਹੀ ਵੈੜ ਵੱਡੀ ਹੋ ਕੇ ਬਣੀ ਹੈਗੀ।
ਠੀਕ ਆ।
ਵੈੜ ਬਹੁਤ ਵੱਡੀ ਹੈ ਜੀ।
ਕਿੰਨੇ ਦਿਨ ਲਊਗੀ ਸਹੀ ਜੀ?
ਇਹ ਲੈ ਜੂ ਜੀ ਹਜੇ 10-12 ਦਿਨ।
10 ਤੋਂ 12 ਦਿਨਾਂ ਦੀ ਕੱਚੀ, ਪਹਿਲਾ ਸੂਆ, ਬਰੀਡ ਬਹੁਤ ਚੰਗੀ ਆ, ਪੂਰੀ ਫੇਸ ਬੜਾ ਚੰਗਾ, ਕੁਆਲਿਟੀ ਇੱਕ ਨੰਬਰ ਆ, ਪਲੀ ਵੀ ਬਹੁਤ ਆ ਨਾ ਬਾਈ।
ਵੱਡੀ ਵੱਡੀ ਡਾਕਟਰ ਬਹੁਤ ਆ ਵੈੜ। ਕੱਚੀ ਕੱਚੀ ਹੋਈ ਆ ਹਜੇ। ਹਾਂਜੀ।
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਡਾਕਟਰ 62,000 ਆ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂਗਾ ਜੀ।
62,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋਈ। ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੂਣਾ। ਪੂਰੀ ਪਲੀ ਵੀ ਆ, ਰਾਜੀ ਆ ਬਾਈ। ਤੇ ਨਗ ਸੀ ਭਰਾ ਕੋਲੇ ਸੱਤ ਸੱਤੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।